1।
ਇੱਕ ਮਿੰਟ।
1।
ਸੰਦੀਪ, ਥੋੜਾ ਜਿਹਾ ਸਮਝਾ ਹੈ ਇਹਨੂੰ।
ਕੋਈ ਨੀ ਦੀਦੀ, ਮੈਂ ਸਮਝਾਉਂਦੀ ਹਾਂ। ਜੋਤ।
ਚਲੋ ਭਾਈ।
ਮਿਲਿਆ ਤੇ ਗਿਆ ਨਹੀਂ।
ਹਸਾਈ।
2 1।
ਜੋਤ। ਹਾਂਜੀ। ਬੈਠੀ ਆ? ਹਾਂਜੀ, ਬਸ ਬੈਠੀ ਆ। ਮੈਂ ਵੀ ਬਸ ਕੰਮ ਹੀ ਕਰਕੇ ਆਈ ਸੀ ਥੋੜਾ ਜਿਹਾ, ਮੈਂ ਕਿਹਾ ਵੇਖਣੀ ਕੀ ਕਰਨ ਦੀ ਆ।
ਮੈਨੂੰ ਲੱਗਾ।
2 1।
ਜੋਤ, ਕੀ ਬਣ ਜਾਣਾ ਸੀ ਕਾਰਨ ਵੀ ਉਹਨਾਂ ਨੇ ਵਿਆਹ ਕਰਵਾ ਲਿਆ ਉੱਥੇ? ਫਿਰ ਕੋਈ ਬੰਦ ਹੀ ਨਹੀਂ ਹੋਈ ਇਦਾਂ ਦੀ ਗੱਲ।
ਦੀਦੀ, ਮੇਰਾ ਯਕੀਨ ਕਰੋ।
1।
ਜੇ ਤੇ ਕੋਈ ਜੋਤ ਇਦਾਂ ਦੀ ਗੱਲ ਹੀ ਨਹੀਂ ਹੋਈ, ਫਿਰ ਕੋਈ ਕਾਰਨ ਨਹੀਂ ਬਣਦਾ ਵਿਆਹ। ਸਿੱਧਾ ਉਹਦਾ ਨਾਂ ਲਈ ਜਾਂਦੇ ਆ, ਤੇ ਜੇ ਅਕਸਰ ਉਹਨੂੰ ਪਤਾ ਲੱਗੂਗਾ ਤਾਂ ਉਹ ਤੇ ਕੀ ਬੀਤੂਗੀ।
2 1।
ਚੱਲ, ਆਹ ਵਾਲਾ ਕੰਮ ਤੇ ਹੋ ਹੀ ਗਿਆ।
1।
ਚੱਲ, ਆਹ ਗੱਲ ਉਹਦੇ ਨਾਲ।
ਕੀ ਆਂਦੀ ਫਿਰ?
ਕਹਿਣਾ ਉਹਨੇ ਕੀ ਆ, ਕਹਿੰਦੀ ਗੱਲ ਤੁਹਾਡੇ ਵਿੱਚ ਕੋਈ ਵੀ ਨਹੀਂ ਹੋਈ।
ਪਰ ਇੱਕ ਮਾਈਕ ਬੰਦ ਆ ਨਾ। ਮੇਰੇ ਕੋਲ ਤਾਂ ਮਾਈਕ ਹੈ ਹੀ ਨਹੀਂਗਾ।
ਮਾਈਕ ਲਾਓ ਪਹਿਲਾਂ।
ਮੈਂ ਉੱਥੇ ਲੱਗਾ।
3 ਸਟਾਰਟ। ਮੇਰਾ ਤੇ ਹੁਣ ਨਾ ਇਹਦੇ ਲਾਗੇ ਜਾਣ ਨੂੰ ਜੀ ਨਹੀਂ ਕਰਦਾ।
ਹੋਈ ਆ ਨਾ ਗੱਲ, ਪਤਾ ਨਾ ਕੀ ਜੇ ਗੱਲ ਵੀ ਐ ਮਾਮੂਲੀ ਜੀ ਆ। ਇਹ ਖਰੇ ਜੋਤ ਬੈਠੀ ਸੀ ਰੂਮ ਦੇ ਵਿੱਚ ਤੇ ਜੋਬਨਵੀਰ ਆਇਆ ਕਿਤੇ ਬਾਹਰੋਂ, ਤੇ ਉਹਨੇ ਕਿਤੇ ਮੰਗੀ ਹੋਣੀ ਆ ਚਾਹ।
ਅੱਛਾ।
ਮੰਗੀ ਨਹੀਂ, ਮੰਗੀ ਨਹੀਂ ਹੈਗੀ।
ਤੇ ਉਦਣ ਇਹ ਗੁੰਗੀ ਸੀ, ਉਦਣ ਦਾ ਇਹਨੇ ਸਾਨੂੰ ਕਿਉਂ ਨਾ ਦੱਸਿਆ? ਹੁਣ ਉਹ ਫੋਨ ਨਹੀਂ ਚੁੱਕਦਾ, ਫੋਨ ਬੰਦ ਕਰ ਲਿਆ ਵਾ। ਹੁਣ ਇਹ ਡੇਲੇ ਫੇਂਦੀ ਫਿਰਦੀ ਆ ਵੀ ਕਸੂਰ ਹੀ ਸਾਰਾ ਉਹਦਾ।
2 3 ਸਟਾਰਟ।
ਮੈਂ ਕਰਾਂਗੀ ਇਹਨਾਂ ਦਾ ਹੀ।
ਹੈਲੋ।
ਹੈਲੋ।
ਹੁਣ ਸੁਣੋ।
2 3 ਸਟਾਰਟ।
ਰੁਪਿੰਦਰ, ਕਸੂਰ ਸਾਰਾ ਹੀ ਇਹਦਾ ਵਾ। ਕੋਈ ਗੱਲ ਨਹੀਂ, ਇੱਕ ਵਾਰ ਨਾ ਫੋਟੋਆਂ ਉਧਰੋਂ ਆ ਲੈਂਦੇ, ਫੇਰ ਤੈਨੂੰ ਮੈਂ ਦੱਸੂਗੀ ਵੀ ਜੋਤ ਠੀਕ ਵਾ ਕਿ ਜੋਬਨ ਠੀਕ ਵਾ। ਮੂੰਹ ਸੁੱਟਿਆ ਤੇ ਬੈਠੀ ਆ ਇੱਥੇ। ਤੈਨੂੰ ਦੁੱਖ ਜ਼ਿਆਦਾ ਨਹੀਂਗਾ, ਅਸੀਂ ਮਾਂ ਪਿਓ ਵਾਂ, ਸਾਨੂੰ ਵੀ ਦੁੱਖ ਹੈਗਾ ਵਾ।
ਕਰ ਲੈ। 1।
ਉੱਠ ਛੇਤੀ ਤੇ ਕੰਮ ਕਰ।
ਰਮਨ, ਕੀ ਰੌਲਾ ਪਾਇਆ ਤੂੰ?
ਰੌਲਾ ਕੀ ਪਾਉਣਾ ਵਾ?
1। ਇੱਕ ਮਿੰਟ, ਆ ਲਾਓ ਪਹਿਲਾਂ। Hello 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 hello.
ਰੌਲਾ ਪਾਇਆ ਵਾ ਜੇ ਤੇ ਸੌਦਾ ਸਮਾਨ ਅਸੀਂ ਲਿਆ ਲਿਆ ਦੇਣ ਡਏ ਆ, ਖਰਚਾ ਅਸੀਂ ਦੇਣ ਡਏ ਆ ਵੀ ਜਿੱਥੇ ਜਾਣਾ ਜਾਓ। ਤੇ ਕਦ
ਕਾਦਾ? 2 1।
ਕਾਹਦਾ ਕਰਕੇ ਮੁੰਡੇ ਨਾਲ ਲੜ ਡਈ ਆ? ਕਾਹਦੀ ਤੰਗੀ ਆ ਇੱਥੇ? ਲੀੜਾ ਨਹੀਂ ਮਿਲਦਾ, ਖਾਣ ਨੂੰ ਨਹੀਂ ਮਿਲਦਾ, ਕੀ?
ਆਪਣੀਆਂ ਗੱਲਾਂ ਮਾਰੀ ਜਾਨੀ ਹੁੰਦੀ ਆ।
ਬਸ ਮੇਰੀ ਗੱਲ ਤੇ ਤਾਂ ਤੁਹਾਨੂੰ ਯਕੀਨ ਹੀ ਨਹੀਂ ਨਾ ਆਉਂਦਾ, ਉਹੋ ਹੀ ਸਹੀ ਲੱਗਣ ਡਈ ਆ, ਪਰ ਤੁਹਾਡੀ ਅੱਖਾਂ ਤੇ ਜਿਹੜੀ ਪੱਟੀ ਵੱਜੀ ਆ ਨਾ, ਛੇਤੀ ਲੱਥ ਜੂਗੀ।
10।
ਹੁੰਦੀ ਉਹਦੇ ਨਾਲ ਜ਼ਿਆਦਾ ਤਲਾ ਦੇਣੀ ਆ। ਮੈਂ ਇਹਦੇ ਫਸ ਗਿਆ ਵਿੱਚ, ਕੀ ਗੱਲ ਕਿੱਧਰ ਦੀ ਕਰਾਂ ਉਹਦੇ ਨਾਲ।
ਦਾ ਬਾਹਰੋਂ ਤੇ ਤਾਂ ਵੀ ਯਕੀਨ ਨਹੀਂ ਹੋਣਾ ਤੁਹਾਨੂੰ।
ਚੱਲ ਪਤਾ ਤੇ ਲੱਗ ਗਿਆ, ਜਿਹੜੇ ਅਥਰੂ ਕੇਰਨ ਡਈ ਨਾ, ਇਹ ਮਗਰਮੱਛ ਦੇ ਅਥਰੂ ਆ। ਅਥਰੂ ਅਥਰੂ ਨਿਕਲੇ ਵੇ ਜਿਹੜੇ ਅਥਰੂ ਇਹ ਕੇਰਨ ਡਈ ਆ ਨਾ, ਸਾਰੇ ਝੂਠੇ ਹੀ ਓ, ਮਗਰਮੱਛ ਦੇ ਹੀ ਓ।
2 1।
ਕੀ ਹੋਇਆ ਵਾ?
ਕੋਈ ਨਹੀਂ ਹੁਣਾ ਕੀ ਆ।
ਹਾਂ।
ਮੇਰੀ ਗੱਲ ਸੁਣ, ਉਹਦੇ ਲਾਗੇ ਨਾ ਜੋਤ ਦੇ ਬਹੁਤਾ ਨਾ ਜਾਇਆ ਕਰ ਜਿੰਨਾ ਤੂੰ ਲਾਗੇ ਜਾ। ਕੀ ਪਤਾ ਉਹਨੂੰ ਇਹੋ ਹੀ ਨਹੀਂ ਆਂਦੀ ਵੀ ਮੈਂ ਵੱਖਰੀ ਹੋਣਾ ਵਾਂ, ਜਾਂ ਬਾਹਰ ਜਾਵੇਂਗਾ ਖਰਚਾ ਮੈਨੂੰ ਪਾਵੀਂ, ਮੰਮੀ ਡੈਡੀ ਨੂੰ ਕੋਈ ਪੈਸਾ ਨਾ ਪਾਵੀਂ, ਤਾਂ ਕਰਕੇ ਉਹ ਨਾਰਾਜ਼ ਹੋ ਕੇ ਗਿਆ ਵਾ। ਉਹ ਵੀ ਖਿਜਿਆ ਖਪਿਆ ਹੀ ਇਹਦੇ ਹੱਥੋਂ ਘਰੋਂ ਗਿਆ ਵਾ।
ਮੰਮੀ ਜੀ, ਮੈਨੂੰ ਨੀਗਾ ਯਕੀਨ ਹੋ ਗਿਆ ਹੋਣ ਦਿਆ ਤੁਹਾਡੀਆਂ ਗੱਲਾਂ ਤੇ। ਗਲਤ ਹੋ ਗਿਆ। ਹਾਂ ਨਹੀਂ, ਚੱਲ ਬੜਾ ਵਧੀਆ ਵੇ, ਨਹੀਂ ਫਰਕ ਪੈ ਗਿਆ ਵਾ, ਨਹੀਂ ਤੇ ਇਹ ਤਾਂ ਮੰਜੇ ਤੋਂ ਨਹੀਂ ਉੱਠਦੀ, ਕਿੰਨੇ ਦਿਨ ਹੋ ਗਏ ਆ।
ਤੁਹਾਨੂੰ ਮੰਗਾ ਦਿੰਦਾ ਇੱਕ ਦੋ ਦਿਨ ਚ।
ਯਾਰ ਜਿਹੜੇ ਮੁੰਡੇ ਨੇ ਇਹਦੀਆਂ ਫੋਟੋਆਂ ਭੇਜਣੀਆਂ ਲਵਲੀ, ਤੇ ਉਹਦਾ ਨੰਬਰ ਨਹੀਂ ਦੇ ਸਕਦਾ? ਉਹਦੇ ਨਾਲ ਗੱਲ ਨਹੀਂ ਕਰਾ ਸਕਦਾ ਉਹ?
ਭਾਜੀ, ਉਹਨੇ ਵੀ ਕਦੋਂ ਨਾ ਕਦੋਂ ਮੰਗਾ, ਭਾਜੀ ਕਹਿਤਾ ਜੀ।
ਭਾਜੀ ਕਹਿ ਤਾ। ਯਾਰ ਤੁਸੀਂ ਤੇ ਨਿਆਣੀਆਂ ਗੱਲਾਂ ਕਰਦੇ ਜੇ। ਮੰਨ ਲਾ ਉਹਦੇ ਪਿਓ ਦਾ ਜਾਂ ਮਾਂ ਦਾ ਫੋਨ ਆ ਗਿਆ ਵੀ ਜੋਬਨ ਦਾ ਫੋਨ ਕਿਉਂ, ਉਹਦਾ ਜੋਤ ਦਾ ਸੱਚ, ਤੇ ਜੇ ਉਹਨੇ ਵਿਆਹ ਹੀ ਕਰਾਉਣਾ ਸੀ ਤੇ ਉਹਨੇ ਇੱਥੇ ਕਾਹਨੂੰ ਕਰਨਾ ਸੀ? ਚਲੋ ਵੇਖੀ ਜਾਊ ਜੋ ਹੋਊ ਹੁਣ।
1।
ਇੱਕ ਮਿੰਟ।
1।
ਸੰਦੀਪ, ਥੋੜਾ ਜਿਹਾ ਸਮਝਾ ਹੈ ਇਹਨੂੰ।
ਕੋਈ ਨੀ ਦੀਦੀ, ਮੈਂ ਸਮਝਾਉਂਦੀ ਹਾਂ। ਜੋਤ।
ਨਹੀਂ ਰੁਪਿੰਦਰ, ਨਾਲ ਤੇ ਵੀ ਗੱਲ ਕਹਿਣੀ ਵੀ ਸਮਝਾ ਹਾਂ ਵੀ ਅਜੇ ਕਿਹੜਾ ਪੱਕਾ ਕੋਈ ਸਬੂਤ ਮਿਲਿਆ ਵਾ।
ਚਲੋ ਭਾਈ ਮਿਲਿਆ ਤੇ ਗਿਆ ਨਹੀਂ।
ਹਸਾਈ।
2 1।
ਜੋਤ। ਹਾਂਜੀ ਦੀਦੀ। ਬੈਠੀ ਆ? ਹਾਂਜੀ, ਬਸ ਬੈਠੀ ਆ। ਮੈਂ ਵੀ ਬਸ ਕੰਮ ਹੀ ਕਰਕੇ ਆਈ ਸੀ ਥੋੜਾ ਜਿਹਾ, ਮੈਂ ਕਿਹਾ ਵੇਖਣੀ ਕੀ ਕਰਨ ਦੀ ਆ।
ਕੀ?
ਮੈਨੂੰ ਲੱਗਾ।
2 1।
ਜੋਤ, ਕੀ ਬਣ ਜਾਣਾ ਸੀ ਕਾਰਨ ਵੀ ਉਹਨਾਂ ਨੇ ਵਿਆਹ ਕਰਵਾ ਲਿਆ ਉੱਥੇ, ਫਿਰ ਕੋਈ ਬਣਦੀ ਨਹੀਂ ਕੋਈ ਇਦਾਂ ਦੀ ਗੱਲ।
ਦੀਦੀ, ਮੇਰਾ ਯਕੀਨ ਕਰੋ।
2 1।
ਜੇ ਤੇ ਕੋਈ ਜੋਤ ਇਦਾਂ ਦੀ ਗੱਲ ਹੀ ਨਹੀਂ ਹੋਈ, ਫਿਰ ਕੋਈ ਕਾਰਨ ਨਹੀਂ ਬਣਦਾ ਵਿਆਹ ਦਾ। ਸਿੱਧਾ ਉਹਦਾ ਨਾਂ ਲਈ ਜਾਂਦੇ ਆ, ਤੇ ਜੇ ਅਕਸਰ ਉਹਨੂੰ ਪਤਾ ਲੱਗੂਗਾ ਤਾਂ ਉਹ ਤੇ ਕੀ ਬੀਤੂਗੀ।
2 1।
ਚੱਲ ਆਹ ਵਾਲਾ ਕੰਮ ਤੇ ਹੋ ਹੀ ਗਿਆ।
1।
ਚੱਲ ਆਹ ਗੱਲ ਉਹਦੇ ਨਾਲ।
ਕੀ ਆਂਦੀ ਫਿਰ?
ਕਹਿਣਾ ਉਹਨੇ ਕੀ ਆ, ਕਹਿੰਦੀ ਗੱਲ ਤੁਹਾਡੇ ਵਿੱਚ ਕੋਈ ਵੀ ਨਹੀਂ ਹੋਈ।
ਪਰ ਇੱਕ ਮਾਈਕ ਬੰਦ ਆ ਨਾ।
ਮੇਰੇ ਕੋਲ ਤਾਂ ਮਾਈਕ ਹੈ ਹੀ ਨਹੀਂਗਾ।
ਇੱਕ ਮਾਈਕ ਬਾਹਰ ਵਾ, ਮਾਈਕ ਲਾਓ ਪਹਿਲਾਂ।
ਲਾਓ ਲਾਓ ਸਿੱਧਾ।
ਮੈਂ ਉੱਥੇ ਲੱਗਿਆ ਹੱਥ
3 ਸਟਾਰਟ।
ਮੇਰਾ ਤੇ ਹੁਣ ਨਾ ਇਹਦੇ ਲਾਗੇ ਜਾਣ ਨੂੰ ਜੀ ਨਹੀਂ ਕਰਦਾ।
ਹੋਈ ਆ ਨਾ ਗੱਲ, ਪਤਾ ਨਾ ਕੀ ਜੇ ਗੱਲ ਵੀ ਐ ਮਾਮੂਲੀ ਜੀ ਆ। ਇਹ ਖਰੇ ਜੋਤ ਬੈਠੀ ਸੀ ਰੂਮ ਦੇ ਵਿੱਚ ਤੇ ਜੋਬਨਵੀਰ ਆਇਆ ਕਿਤੇ ਬਾਹਰੋਂ, ਤੇ ਉਹਨੇ ਕਿਤੇ ਮੰਗੀ ਹੋਣੀ ਆ ਚਾਹ।
ਹੂੰ। ਅੱਛਾ।
ਮੰਗੀ ਨਹੀਂ।
ਮੰਗੀ ਨਹੀਂ ਹੈਗੀ।
ਤੇ ਉਦਣ ਇਹ ਗੁੰਗੀ ਸੀ? ਉਦਣ ਦਾ ਇਹਨੇ ਸਾਨੂੰ ਕਿਉਂ ਨਾ ਦੱਸਿਆ?
ਹੁਣ ਉਹ ਫੋਨ ਨਹੀਂ ਚੁੱਕਦਾ, ਫੋਨ ਬੰਦ ਕਰ ਲਿਆ ਵਾ। ਹੁਣ ਇਹ ਡੇਲੇ ਫੇਂਦੀ ਫਿਰਦੀ ਆ ਵੀ ਕਸੂਰ ਹੀ ਸਾਰਾ ਉਹਦਾ।
2, 3, start.
ਮੈਂ ਕਰਾਂਗੀ ਇਹਨਾਂ ਦਾ ਹੀ।
ਹੈਲੋ।
ਹੈਲੋ।
ਹੁਣ ਸੁਣੋ ਆਵਾਜ਼।
2, 3, start.
Rupinder, ਕਸੂਰ ਸਾਰਾ ਹੀ ਇਹਦਾ ਵਾ। ਕੋਈ ਗੱਲ ਨਹੀਂ, ਇੱਕ ਵਾਰ ਨਾ ਫੋਟੋਆਂ ਉਧਰੋਂ ਆ ਲੈਣ ਦੇ, ਫੇਰ ਤੈਨੂੰ ਮੈਂ ਦੱਸੂਗੀ ਵੀ ਜੋਤ ਠੀਕ ਵਾ ਕਿ ਜੋਬਨ ਠੀਕ ਵਾ। ਮੂੰਹ ਸੁੱਟਿਆ ਤੇ ਬੈਠੀ ਆ ਇੱਥੇ। ਤੈਨੂੰ ਦੁੱਖ ਜ਼ਿਆਦਾ ਨਹੀਂਗਾ, ਅਸੀਂ ਮਾਂ ਪਿਓ ਵਾਂ, ਸਾਨੂੰ ਵੀ ਦੁੱਖ ਹੈਗਾ ਵਾ।
ਕਰ ਲੈ 1।
ਉੱਠ ਛੇਤੀ ਤੇ ਕੰਮ ਕਰ।
ਰਮਨ, ਕੀ ਰੌਲਾ ਪਾਇਆ ਤੂੰ?
ਰੌਲਾ ਕੀ ਪਾਉਣਾ ਵਾ?
1, ਇੱਕ ਮਿੰਟ, ਆ ਲਾਓ ਭਈ। Hello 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 hello.
ਰੌਲਾ ਪਾਇਆ ਵਾ ਜੇ ਤੇ ਸੌਦਾ ਸਮਾਨ ਅਸੀਂ ਲਿਆ ਲਿਆ ਦੇਣ ਡਏ ਆ, ਖਰਚਾ ਅਸੀਂ ਦੇਣ ਡਏ ਆ ਵੀ ਜਿੱਥੇ ਜਾਣਾ ਜਾਓ ਤੇ ਕਦ
ਕਾਦਾ 2 1।
ਕਾਹਦਾ ਕਰਕੇ ਮੁੰਡੇ ਨਾਲ ਲੜ ਡਈ ਆ? ਕਾਹਦੀ ਤੰਗੀ ਆ ਇੱਥੇ? ਲੀੜਾ ਨਹੀਂ ਮਿਲਦਾ, ਖਾਣ ਨੂੰ ਨਹੀਂ ਮਿਲਦਾ, ਕੀ?
ਆਪਣੀਆਂ ਗੱਲਾਂ ਮਾਰੀ ਜਾਨੀ ਹੁੰਦੀ ਆ।
ਬਸ ਮੇਰੀ ਗੱਲ ਤੇ ਤਾਂ ਤੁਹਾਨੂੰ ਯਕੀਨ ਹੀ ਨਹੀਂ ਨਾ ਆਉਂਦਾ, ਉਹੋ ਹੀ ਸਹੀ ਲੱਗਣ ਡਈ ਆ, ਪਰ ਤੁਹਾਡੀ ਅੱਖਾਂ ਤੇ ਜਿਹੜੀ ਪੱਟੀ ਵੱਜੀ ਆ ਨਾ, ਛੇਤੀ ਲੱਥ ਜੂਗੀ।
10।
ਹੁੰਦੀ ਉਹਦੇ ਨਾਲ ਜ਼ਿਆਦਾ ਤਲਾ ਦੇਣੀ ਆ। ਮੈਂ ਇਹਦੇ ਫਸ ਗਿਆ ਵਿੱਚ, ਕੀ ਗੱਲ ਕਿੱਧਰ ਦੀ ਕਰਾਂ ਉਹਦੇ ਨਾਲ।
ਦਾ ਬਾਹਰੋਂ ਤੇ ਤਾਂ ਵੀ ਯਕੀਨ ਨਹੀਂ ਹੋਣਾ ਤੁਹਾਨੂੰ।
ਚੱਲ ਪਤਾ ਤੇ ਲੱਗ ਗਿਆ, ਜਿਹੜੇ ਅਥਰੂ ਕੇਰਨ ਡਈ ਨਾ, ਇਹ ਮਗਰਮੱਛ ਦੇ ਅਥਰੂ ਆ।
ਅਥਰੂ।
ਅਥਰੂ ਅਥਰੂ ਨਿਕਲੇ।
2 1।
ਵੇ ਜਿਹੜੇ ਅਥਰੂ ਇਹ ਕੇਰਨ ਡਈ ਆ ਨਾ, ਸਾਰੇ ਝੂਠੇ ਹੀ ਓ, ਮਗਰਮੱਛ ਦੇ ਹੀ ਓ।
ਕੀ ਹੋਇਆ ਵਾ?
ਕੋਈ ਨਹੀਂ ਹੁਣਾ ਕੀ ਆ।
ਹਾਂ।
ਮੇਰੀ ਗੱਲ ਸੁਣ, ਉਹਦੇ ਲਾਗੇ ਨਾ ਜੋਤ ਦੇ ਬਹੁਤਾ ਨਾ ਜਾਇਆ ਕਰ ਜਿੰਨਾ ਤੂੰ ਲਾਗੇ ਜਾ। ਕੀ ਪਤਾ ਉਹਨੂੰ ਇਹੋ ਹੀ ਨਹੀਂ ਆਂਦੀ ਵੀ ਮੈਂ ਵੱਖਰੀ ਹੋਣਾ ਵਾਂ ਜਾਂ ਬਾਹਰ ਜਾਵੇਂਗਾ ਖਰਚਾ ਮੈਨੂੰ ਪਾਵੀਂ, ਮੰਮੀ ਡੈਡੀ ਨੂੰ ਕੋਈ ਪੈਸਾ ਨਾ ਪਾਵੀਂ, ਤਾਂ ਕਰਕੇ ਉਹ ਨਾਰਾਜ਼ ਹੋ ਕੇ ਗਿਆ ਵਾ। ਉਹ ਵੀ ਖਿਜਿਆ ਖਪਿਆ ਹੀ ਇਹਦੇ ਹੱਥੋਂ ਘਰੋਂ ਗਿਆ ਵਾ।
ਮੰਮੀ ਜੀ, ਮੈਨੂੰ ਨੀਗਾ ਯਕੀਨ ਹੋ ਗਿਆ ਹੋਣ ਦਿਆ ਤੁਹਾਡੀਆਂ ਗੱਲਾਂ ਤੇ। ਗਲਤ ਹੋ ਗਿਆ। ਹਾਂ ਨਹੀਂ, ਚੱਲ ਬੜਾ ਵਧੀਆ ਵੇ, ਨਹੀਂ ਫਰਕ ਪੈ ਗਿਆ ਵਾ, ਨਹੀਂ ਤੇ ਇਹ ਤਾਂ ਮੰਜੇ ਤੋਂ ਨਹੀਂ ਉੱਠਦੀ, ਕਿੰਨੇ ਦਿਨ ਹੋ ਗਏ ਆ।
ਤੁਹਾਨੂੰ ਮੰਗਾ ਦਿੰਦਾ ਇੱਕ ਦੋ ਦਿਨ ਚ।
ਯਾਰ, ਜਿਹੜੇ ਮੁੰਡੇ ਨੇ ਇਹਦੀਆਂ ਫੋਟੋਆਂ ਭੇਜਣੀਆਂ ਲਵਲੀ, ਤੇ ਉਹਦਾ ਨੰਬਰ ਨਹੀਂ ਦੇ ਸਕਦਾ? ਉਹਦੇ ਨਾਲ ਗੱਲ ਨਹੀਂ ਕਰਾ ਸਕਦਾ ਉਹ?
ਉਹ ਭਾਜੀ, ਉਹਨੇ ਵੀ ਕਦੋਂ ਨਾ ਕਦੋਂ ਮੰਗਾ, ਭਾਜੀ ਕਹਿ ਤਾ ਜੀ।
ਭਾਜੀ ਕਹਿਤਾ ਸੀ। ਯਾਰ, ਤੁਸੀਂ ਤੇ ਨਿਆਣੀਆਂ ਗੱਲਾਂ ਕਰਦੇ ਜੇ। ਮੰਨ ਲਾ ਉਹਦੇ ਪਿਓ ਦਾ ਜਾਂ ਮਾਂ ਦਾ ਫੋਨ ਆ ਗਿਆ ਵੀ ਜੋਬਨ ਦਾ ਫੋਨ ਕਿਉਂ, ਉਹਦਾ ਜੋਤ ਦਾ ਸੱਚ, ਤੇ ਜੇ ਉਹਨੇ ਵਿਆਹ ਹੀ ਕਰਾਉਣਾ ਸੀ ਤੇ ਉਹਨੇ ਇੱਥੇ ਕਾਹਨੂੰ ਕਰਨਾ ਸੀ? ਚਲੋ ਵੇਖੀ ਜਾਊ ਜੋ ਹੋਊ ਹੁਣ।